ਤੁਹੇ ਬੰਦਾ ਸੋਚਦਾ ਨਾ ਮੁਰਸ਼ਿਦ ਨਾਲ ਜੁੜ ਕੇ ਮੈਨੂੰ ਕੀ ਮਿਲਣਾ ਹੈ ਤੇ ਅਸੀਂ ਪਹਿਲਾਂ ਹੀ ਦੱਸਿਆ ਕਿ ਦੁਨੀਆ ਤੁਹਾਨੂੰ ਉਦਾਂ ਦੇਖੇਗੀ ਇੱਥੇ ਆਪਾਂ ਹੋਰ ਥੋੜਾ ਗੱਲ ਕਰ ਹੋਵੇ ਦੁਨੀਆ ਤੁਹਾਨੂੰ ਉਦਾਂ ਵੀ ਨਹੀਂ ਦੇਖੇਗੀ ਜਿਦਾਂ ਦੇ ਤੁਸੀਂ ਹੋ ਉਹ ਉੱਥੇ ਵੀ ਤੁਹਾਡੇ ਅੰਦਰ ਕਈ ਕਮੀਆਂ ਦੇਖੇਗੀ ਦੇਖਦੀ ਹੈ ਕਿ ਨਹੀਂ ਕਿਸੇ ਨੂੰ ਕੋ ਬੰਦਾ ਦੇਖ ਲੈ ਉਹਦੇ ਅੰਦਰ ਆਹ ਕਮੀ ਹੈ ਉਹ 100 ਕਮੀਆਂ ਦੁਨੀਆ ਕੱਢ ਕੇ ਸਾਹਮਣੇ ਕਰ ਦੇਗੀ ਪਰ ਮੁਰਸ਼ਿਦ ਤੁਹਾਨੂੰ ਕਿੱਦਾਂ ਦੇਖੇਗਾ ਮੁਰਸ਼ਿਦ ਤੁਹਾਨੂੰ ਉਦਾਂ ਨਹੀਂ ਦੇਖੇਗਾ ਜਿਦਾਂ ਦੇ ਤੁਸੀਂ ਹੋ ਮੁਰਸ਼ਿਦ ਤੁਹਾਨੂੰ ਉਦਾਂ ਨਹੀਂ ਦੇਖੇਗਾ ਜਿਦਾਂ ਦੇ ਤੁਸੀਂ ਹੋ ਸਕਦੇ ਹੋ ਮੁਰਸ਼ਿਦ ਕਹੇਗਾ ਅੱਜ ਤੁਹਾਨੂੰ ਕਮੀਆਂ ਦੀਆਂ ਆ ਪਰ ਮੈਨੂੰ ਪਤਾ ਹੈ ਤੇ ਅੰਦਰ ਬੜੀਆਂ ਖੂਬੀਆਂ ਹੈ ਬੜੀਆਂ ਅਛਾਈਆਂ ਹੈ ਅਗਰ ਇਹ ਮੇਰੀ ਸਹਬਤ ਚ ਰਿਹਾ ਤੇ ਇਹਦੀਆਂ ਸਾਰੀਆਂ ਖੂਬੀਆਂ ਸਾਰੀਆਂ ਅਛਾਈਆਂ ਪ੍ਰਕੜ ਕਰਕੇ ਦਿਖਾਵਾਂਗੇ ਕਿ ਦੁਨੀਆ ਦੇਖੇਗੀ ਕਿ ਕੱਲ ਕੀ ਸੀ ਤਾਂ ਅੱਜ ਕੀ ਬਣ ਗਿਆ ਇਹ ਹੁੰਦਾ ਹੈ ਫਕੀਰਾਂ ਦੀ ਸਹਬਤ ਦਾ ਅਸਰ ਇਸ ਲਈ ਕਿਹਾ ਜਾਂਦਾ ਹੈ ਕਿ ਫਕੀਰਾਂ ਨਾਲ ਜੁੜ ਕੇ ਰਹੀਏ ਕਾਮਿਲ ਮੁਰਸ਼ਿਦ ਦੇ ਨਾਲ ਜੁੜ ਕੇ ਰਹੀਏ ਜੇ ਜੀਵਨ ਨੂੰ ਅਸੀਂ ਬਦਲਣਾ ਚਾਹੁੰਦੇ ਹਾਂ ਜੀਵਨ ਚ ਕੋਈ ਕਾਮਯਾਬੀ ਚਾਹਦੇ ਆਂ ਸਫਲਤਾ ਚਾਹਦੇ ਆਂ ਖੁਸ਼ੀ ਚਾਹਦੇ ਆਂ ਸੁਖ ਚਾਹਦੇ ਆਂ ਨਾ ਤਾਂ ਫਿਰ ਮੁਰਸ਼ਿਦ ਨਾਲ ਜੁੜੋ ਕਿਉਂਕਿ ਮੁਰਸ਼ਿਦ ਤੁਹਾਨੂੰ ਫਿਰ ਇੱਕ ਵਾਰ ਕਮਾਗੇ ਕਿ ਦੁਨੀਆ ਤੁਹਾਨੂੰ ਇਦਾਂ ਦੇਖੇਗੀ ਕਿ ਤੁਹਾਡੇ ਅੰਦਰ 100 ਕਮੀਆਂ ਲੱਭੇਗੀ ਪਰ ਮੁਰਸ਼ਿਦ ਤੁਹਾਨੂੰ ਇਦਾਂ ਦੇਖੇਗਾ ਕਿ ਤੁਹਾਡੇ ਅੰਦਰ ਬੈਠਾ ਪ੍ਰਮਾਤਮਾ ਲੱਭੇਗਾ ਕਿ ਇਹਦੇ ਅੰਦਰ ਤਾਂ ਪ੍ਰਮਾਤਮਾ ਹੈ ਇਹਨੂੰ ਰੱਬ ਬਣਾਣਾ ਹੈ ਇਹਨੂੰ ਕੱਖ ਤੋਂ ਲੱਖ ਤੱਕ ਲੈ ਕੇ ਜਾਣਾ ਹੈ ਕਿਉਂਕਿ ਇਹਦੇ ਅੰਦਰ ਬੜੇ ਗੁਣ ਹੈ ਬੜੀਆਂ ਖੂਬੀਆਂ ਹੈ ਇਸ ਲਈ ਹੁਣ ਤੁਸੀਂ ਸੋਚੋ ਕਿ ਕਿਹਦੇ ਨਾਲ ਜੁੜਨਾ ਹੈ ਉਦੇ ਨਾਲ ਜੋ ਪਲ-ਪਲ ਸਾਡੀਆਂ ਕਮੀਆਂ ਹੀ ਕੱਢਦਾ ਚਲਾ ਜਾਂਦਾ ਹੈ ਜਾਂ ਉਹਦੇ ਨਾਲ ਜੁੜਨਾ ਜੋ ਸਾਡੀਆਂ ਕਮੀਆਂ ਤੇ ਪਰਦਾ ਪਾ ਕੇ ਸਾਡੀਆਂ ਛੁਪੀਆਂ ਖੂਬੀਆਂ ਨੂੰ ਪ੍ਰਗਟ ਕਰਨ ਦੀ ਕੋਸ਼ਿਸ਼ ਕਰਦਾ ਹੈ ਔਰ ਇਹ ਤਾਂ ਸੰਤ ਗੁਰੂ ਰਹਿਵਰੀ ਕਰ ਸਕਦੇ ਬੋਲੋ ਸਮਝਦੇ ਹੋ ਤੁਸੀਂ ਇਸ ਕਰਕੇ ਆਓ ਜੁੜਿਏ ਕਾਮਿਲ ਮੁਰਸ਼ਿਦ ਦੇ ਨਾਲ ਤਾਂ ਕਿ ਇਹ ਜੀਵਨ ਚ ਬਦਲਾਅ ਆਵੇ ਔਰ ਲਿਖ ਲਈਏ ਉਹ ਜੋ ਲਿਖਣਾ ਚਾਵੇ ਕਿ ਲੈ ਮੈਂ ਕੋਰਾ ਕਾਗਜ਼ ਔਰ ਭੁੱਲ ਜਾਈਏ ਉਹ ਜੋ ਪਿਛਰੀਆਂ ਅਸੀਂ ਉਹ ਗਿਆਨ ਦੀਆਂ ਗੱਲਾਂ ਕਿਉਂਕਿ ਕਈ ਕੁਛ ਇਨਸਾਨ ਨੇ ਇਕੱਠਾ ਕੀਤਾ ਉਹ ਕਹਿੰਦਾ ਲੈ ਹੁਣ ਹੋ ਗਿਆ ਮੈਂ ਇਸ਼ਕ 'ਚ ਮਿਟਾ ਦਿੱਤਾ ਹੁਣ ਤਾਂ ਤੂੰ ਹੀ ਤੂੰ ਐ ਜਿਦਾ ਬੁੱਲੇ ਸ਼ਾਹ ਨੇ ਵੀ ਕਿਹਾ ਨਾ ਕਿ ਕੋਰੇ ਵਰਕੇ ਕਿਤਾਬ ਨਹੀਂ ਹੁੰਦੇ ਪੱਥਰ ਦਿਲ ਗੁਲਾਬ ਨਹੀਂ ਹੁੰਦੇ ਉਹ ਬੁੱਲਿਆ ਪਹਿਲਾਂ ਸੋਚ ਕੇ ਲਾਈਂ ਫਿਰ ਯਾਰਾਂ ਨਾਲ ਹਿਸਾਬ ਨਹੀਂ ਹੁੰਦੇ ਤਾਂ ਬੁੱਲੇ ਸ਼ਾਹ ਨੇ ਬੜੀ ਪਿਆਰੀ ਗੱਲ ਕਹੀ ਹੈ ਕਹਿੰਦੇ ਕੋਰੇ ਵਰਕੇ ਜਿੰਨੇ ਮਰਜੀ ਇਕੱਠੇ ਕਰ ਲਓ ਉਹਨੂੰ ਕਿਤਾਬ ਨਹੀਂ ਕਹਿ ਸਕਦੇ ਉਹ ਕੋਰੇ ਦੇ ਕੋਰੇ ਰਹਣੇ ਹਨ ਹਲੋ ਸਮਝਦੇ ਹੋ ਕਿ ਨਹੀਂ ਹੁਣ ਤੁਸੀਂ ਕਿਸੇ ਨੂੰ ਕੋ ਮੈਨੂੰ ਕਿਤਾਬ ਚਾਹੀਦੀ ਤਾਂ ਕੋਈ ਕੋਰੇ ਕਾਗਜ਼ ਤੁਹਾਨੂੰ ਦੇ ਦੇਵੇ ਤੁਸੀਂ ਕਹਣਾ ਕਿ ਮਜ਼ਾਕ ਕਰ ਲਗਾ ਹੁਣ ਕਹਿੰਦਾ ਲੈ ਵੀ ਕਿਤਾਬ ਚ ਵੀ 150 ਪੰਨੇ ਹੁੰਦੇ ਵੀ ਕੋਰੇ ਕਾਗਜ਼ 150 ਆ ਉਹ ਕਹਿੰਦਾ ਠੀਕ ਹੈ 150 ਹੈ ਪਰ ਖਾਲੀ ਹੈ ਇਹ ਮੇਰੇ ਕਿਸ ਕੰਮ ਦੇ ਤਾਂ ਹੀ ਕਹਿੰਦੇ ਕੋਰੇ ਵਰਕੇ ਕਿਤਾਬ ਨਹੀਂ ਹੁੰਦੇ ਔਰ ਪੱਥਰ ਦਿਲ ਗੁਲਾਬ ਨਹੀਂ ਹੁੰਦੇ ਸਮਝਦੇ ਹੋ ਕਿ ਨਹੀਂ ਜਿਹੜਾ ਪੱਥਰ ਦਿਲ ਹੁੰਦਾ ਨਾ ਮੈਂ ਕਹਿੰਦੇ ਉਹ ਕਦੀ ਗੁਲਾਬ ਨਹੀਂ ਬਣ ਸਕਦਾ ਉਹ ਗੁਲਾਬ ਜੋ ਸਭ ਨੂੰ ਮਹਿਕ ਦਿੰਦਾ ਹੈ ਜੋ ਸਭ ਨੂੰ ਖੁਸ਼ੀਆਂ ਦਿੰਦਾ ਹੈ ਕਿਉਂਕਿ ਗੁਲਾਬ ਬਣਨ ਵਾਸਤੇ ਨਰਮ ਹੋਣਾ ਹੀ ਪੈਣਾ ਹੈ ਜਰਾ ਤੁਸੀਂ ਗੌਰ ਕਰਨਾ ਗੱਲ ਨਰਮ ਹੋਣ ਤੇ ਹੀ ਬਣਦੀ ਹੈ ਬਣਦੀ ਹੈ ਕਿ ਨਹੀਂ ਜਦੋਂ ਆਟਾ ਨਰਮ ਕਰਦੇ ਆ ਪਾਣੀ ਪਾ ਕੇ ਤਾਂ ਉਹਦੀ ਕੀ ਬਣਦੀ ਹੈ ਰੋਟੀ ਬਣਦੀ ਹੈ ਕਿ ਨਹੀਂ ਜਦੋਂ ਪਾਣੀ ਪਾ ਕੇ ਜ਼ਮੀਨ ਨੂੰ ਨਰਮ ਕੀਤਾ ਜਾਂਦਾ ਬੀਜ ਪਾਇਆ ਜਾਂਦਾ ਤਾਂ ਫਿਰ ਉਹ ਬੀਜ ਕੀ ਬਣਦਾ ਹੈ ਬ੍ਰਿਕਸ਼ ਹੋ ਲੋ ਬਣਦਾ ਹੈ ਜਾਂ ਨਹੀਂ ਜਦੋਂ ਸੋਨੇ ਦੀ ਡਲੀ ਨੂੰ ਅੱਗ 'ਚ ਪਾ ਕੇ ਨਰਮ ਕੀਤਾ ਜਾਂਦਾ ਤਾਂ ਫਿਰ ਕੀ ਬਣਦਾ ਹੈ ਗਲੇ ਦਾ ਹਾਰ ਔਰ ਜਦੋਂ ਲੋਹੇ ਨੂੰ ਅੱਗ 'ਚ ਪਾ ਕੇ ਨਰਮ ਕੀਤਾ ਜਾਂਦਾ ਤਾਂ ਫਿਰ ਬਣਦਾ ਹੈ ਤਲਵਾਰ ਯਾ ਹੌਰ ਕੰਬੀ ਚੀਜ਼ ਬਣਦੀ ਹੈ ਬੋਲੋ ਸਮਝਦੇ ਹੋ ਕਿ ਨਹੀਂ ਤਾਂ ਜਦੋਂ ਇਨਸਾਨ ਦੇ ਅੰਦਰ ਨਰਮੀ ਆ ਜਾਂਦੀ ਹੈ ਇਨਸਾਨ ਨਿਮਰਤਾ ਨਾਲ ਭਰ ਜਾਂਦਾ ਹੈ ਤਾਂ ਫਿਰ ਇਨਸਾਨ ਇਨਸਾਨ ਤੋਂ ਭਗਵਾਨ ਹੋ ਜਾਂਦਾ ਹੈ ਇਸ ਲਈ ਗੱਲ ਤਾਂ ਨਿਮਰਤਾ ਦੀ ਹੈ ਗੱਲ ਤਾਂ ਨਰਮੀ ਦੀ ਹੈ ਔਰ ਜਿਹੜਾ ਕਠੋਰ ਹੁੰਦਾ ਹੰਕਾਰੀ ਤਾਂ ਫਿਰ ਉਹ ਕਦੀ ਕੁਛ ਮਾਣੀ ਨਹੀਂ ਪੰਦਾ ਤਾਂ ਜੋ ਹੈ ਉੱਥੇ ਜੋ ਕੇ ਰਹਿ ਜਾਂਦਾ ਹੈ ਇਸ ਲਈ ਕਹਿੰਦੇ ਆਪਣੇ ਅੰਦਰ ਨਿਮਰਤਾ ਲਿਆਓ ਅਗਰ ਉਹ ਆਨੰਦਾ ਰੂਪ ਹੋਣਾ ਹੈ ਉਹ ਖੁਸ਼ੀਆਂ ਦਾ ਰੂਪ ਹੋਣਾ ਹੈ ਇਸ ਲਈ ਬੁੱਲੇ ਸ਼ਾਹ ਨੇ ਗੱਲ ਬੜੀ ਪਿਆਰੀ ਕਹੀ ਕਿ ਕੋਰੇ ਵਰਕੇ ਕਿਤਾਬ ਨਹੀਂ ਹੁੰਦੇ ਪੱਥਰ ਦਿਲ ਗੁਲਾਬ ਨਹੀਂ ਹੁੰਦੇ ਉਹ ਬੁੱਲਿਆ ਪਹਿਲਾਂ ਸੋਚ ਕੇ ਲਾਈ ਫਿਰ ਯਾਰਾਂ ਨਾਲ ਹਿਸਾਬ ਨਹੀਂ ਹੁੰਦੇ ਉਹ ਕਹਿੰਦੇ ਸੋਚ ਸਮਝ ਕੇ ਲਾਈ ਕਿਉਂਕਿ ਜੇ ਉਹਨੂੰ ਪਾਣਾ ਹੈ ਤਾਂ ਫਿਰ ਉਹਤੇ ਹਿਸਾਬ ਕਿਤਾਬ ਦੀਆਂ ਗੱਲਾਂ ਨਾ ਕਰੀ ਜਰਾ غور ਕਰਨ ਵਾਲੀ ਗੱਲ ਹੈ। ਬਾਬਾ ਫਰੀਦ ਤੇ ਜੀਵਨ ਦਾ ਬੜਾ ਪਿਆਰਾ ਕਿੱਸਾ ਹੈ ਕਿ ਬਾਬਾ ਫਰੀਦ ਪਹਿਲਾਂ ਹੱਥ 'ਚ ਮਾਲਾ ਲੈ ਕੇ ਨਾਮ ਜਪਦੇ ਹੁੰਦੇ ਸੀ। ਮਾਲਾ ਲੈ ਕੇ ਨਾਮ ਜਪਦੇ ਹੁੰਦੇ ਸੀ। ਕਿਉਂਕਿ ਮਾਲਾ ਹੁੰਦੀ ਕਿਤੇ 101 ਮੰਨ ਕੇ ਦੀ ਹੁੰਦੀ ਕਿਤੇ 108 ਮੰਨ ਕੇ ਆਂਦੀ ਹੁੰਦੀ ਏ ਕਿ ਬੰਦਾ ਕਹਿੰਦਾ ਇੰਨੀਆਂ ਮਾਲਾ ਫੇਰ ਲੀ ਤਾਂ ਇੰਨੇ ਹਜ਼ਾਰ ਜਾਪ ਹੋ ਗਏ। ਹੁੰਦਾ ਏ ਤਾਂ ਨਹੀਂ। ਹੁਣ ਬਾਬਾ ਫਰੀਦ ਪਹਿਲਾਂ ਮਾਲਾ ਲੈ ਕੇ ਜਾਪ ਕਰਦੇ ਹੁੰਦੇ ਸੀ ਆਪਣੇ ਰੱਬ ਦਾ ਨਾਮ ਲੈਂਦੇ ਹੁੰਦੇ ਸੀ। ਪਰ ਇੱਕ ਦਿਨ ਐਸੀ ਘਟਨਾ ਹੋਈ ਕਿ ਉਹਨਾਂ ਨੇ ਮਾਲਾ ਹੀ ਤੋੜ ਦਿੱਤੀ। ਕਿਉਂ ਮਾਲਾ ਤੋੜੀ? ਕੀ ਘਟਨਾ ਹੋਈ ਇਦਾਂ ਦੀ ਇੱਕ ਦਿਨ ਬਾਬਾ ਫਰੀਦ ਤੁਰੇ ਜਾ ਰਹੇ ਸੀ ਸਵੇਰ ਦਾ ਸਮਾਂ ਸਵੇਰ ਦਾ ਸਮਾਂ ਤੁਰੇ ਜਾ ਰਹੇ ਸੀ ਤਾਂ ਕੀ ਦੇਖਿਆ ਕਿ ਇੱਕ ਜਗ੍ਹਾ ਇੱਕ ਦੁੱਧ ਵੇਚਣ ਵਾਲਾ ਨੌਜਵਾਨ ਹੈ ਜੋ ਆਪਣਾ ਦੁੱਧ ਦਾ ਬਰਤਨ ਲੈ ਕੇ ਬੈਠਾ ਹੋਇਆ ਔਰ ਲੋਕ ਆ ਰਹੇ ਆ ਲਾਈਨਾਂ 'ਚ ਉਹ ਕੋ ਦੁੱਧ ਪਵਾ ਰਹੇ ਕੋਈ ਕਹਿੰਦਾ ਕਿਲੋ ਦੇ ਦੇ ਉਹ ਕਿਲੋ ਵਾਲਾ ਭਰਦਾ ਆ ਉਹਦੇ ਬਰਤਨ 'ਚ ਪਾ ਦਿੰਦਾ ਹੈ ਕੋਈ ਕਹਿੰਦਾ ਅੱਧਾ ਕਿਲੋ ਦੇ ਦੇ ਅੱਧਾ ਕਿਲੋ ਵਾਲਾ ਭਰਦਾ ਉਹਦੇ ਬਰਤਨ 'ਚ ਪਾ ਦਿੰਦਾ ਹੈ ਇਹਦੇ ਸਭ ਨੂੰ ਦੇ ਕੇ ਕੋ ਪੈਸੇ ਲਈ ਜਾ ਰਿਹਾ ਹੈ ਫਿਰ ਅਚਾਨਕ ਕੀ ਦੇਖਿਆ ਬਾਬਾ ਫਰੀਦ ਨੇ ਕਿ ਜਿਹੜਾ ਸਭ ਨੂੰ ਕਿਲੋ ਅੱਧਾ ਕਿਲੋ ਤੋਲ-ਤੋਲ ਕੇ ਦੇ ਰਿਆ ਸੀ ਉਹਨਾਂ ਕੋ ਪੈਸੇ ਲੈ ਰਿਆ ਸੀ ਫਿਰ ਕੀ ਦੇਖੇਗਾ ਉਸੇ ਲਾਈਨ ਚ ਇੱਕ ਲੜਕੀ ਆਈ ਸਭ ਤੋਂ ਆਖਰ ਵਿੱਚ ਹੁਣ ਉਹਨੇ ਬਰਤਨ ਅੱਗੇ ਕੀਤਾ ਤੇ ਇਹਨੇ ਪੁੱਛਿਆ ਨਹੀਂ ਕਿਲੋ ਚਾਹੀਦਾ ਅੱਧਾ ਕਿਲੋ ਚਾਹੀਦਾ ਪੰਦਾ ਗਿਆ ਪੰਦਾ ਗਿਆ ਜਦ ਤੱਕ ਉਹਦਾ ਬਰਤਨ ਭਰ ਨਹੀਂ ਗਿਆ ਨਾ ਇਹ ਰੁਕਿਆ ਨਹੀਂ ਹੁਣ ਜਦੋਂ ਭਰ ਗਿਆ ਲੜਕੀ ਪੈਸੇ ਦੇਣ ਲੱਗੀ ਨਾ ਪੈਸੇ ਵੀ ਨਹੀਂ ਲਏ ਹੁਣ ਨਾ ਕਰ ਦਿੱਤੀ ਉਹ ਲੜਕੀ ਚਲੀ ਗਈ ਤਾਂ ਬਾਬਾ ਫਰੀਦ ਦੇ ਕੋਲ ਗਏ ਉਹ ਕਹਿੰਦੇ ਇੱਕ ਗੱਲ ਦੱਸੋ ਨੋਯੂਹਾਨ ਆ ਤੂੰ ਸਾਰਿਆਂ ਨੂੰ ਪੁੱਛਦਾ ਸੀ ਕਿੰਨਾ ਚਾਹੀਦਾ ਕੋਈ ਕਹਿੰਦਾ ਅੱਧਾ ਕਿਲੋ ਅੱਧਾ ਕਿਲੋ ਦੇ ਕੇ ਪੈਸੇ ਲੈਂਦਾ ਸੀ ਕੋਈ ਕਹਿੰਦਾ ਕਿਲੋ ਕਿਲੋ ਦੇ ਕੇ ਪੈਸੇ ਲੈਂਦਾ ਸੀ ਪਰ ਜਦੋਂ ਲੜਕੀ ਆਈ ਉਹ ਨੂੰ ਉਦੋਂ ਤੱਕ ਦਿੰਦਾ ਗਿਆ ਜਦ ਤੱਕ ਉਹਦਾ ਵਰਤਨ ਭਰ ਨਹੀਂ ਗਿਆ ਉਰੋਂ ਪੈਸੇ ਦੇਣ ਲੱਗੀ ਪੈਸੇ ਵੀ ਕਿਉਂ ਨਹੀਂ ਲਏ ਕਿਉਂ ਤਾਂ ਉਸਲੇ ਨੋਯੂਹਾਨ ਨੇ ਕਿਹਾ ਕਿ ਤੁਸੀਂ ਫਕੀਰ ਹੋ ਇਸ ਲਈ ਤੁਹਾਡੇ ਤੋਂ ਕੀ ਪੜਦਾ ਦਰਾਸਾਲ ਉਹ ਲੜਕੀ ਨਾਲ ਮੈਂ ਪਿਆਰ ਕਰਦਾ ਹਾਂ ਔਰ ਜਿੱਥੇ ਪਿਆਰ ਹੁੰਦਾ ਉੱਥੇ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ ਜਰਾ ਗੌਰ ਕਰਦੇ ਕਿੱਥੇ ਪਿਆਰ ਹੁੰਦਾ ਉੱਥੇ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ ਉਹਦਾ ਬਰਤਨ ਛੋਟਾ ਸੀ ਯੇ ਹੋਰ ਬੜਾ ਬਰਤਨ ਹੁੰਦਾ ਤਾਂ ਮੈਂ ਉਹਨੂੰ ਵੀ ਭਰ ਦੇਣਾ ਸੀ ਔਰ ਪਿਆਰ ਵਿੱਚ ਕੀਮਤ ਲਈ ਨਹੀਂ ਜਾਂਦੀ ਪਿਆਰ ਚ ਤਾਂ ਹੁੰਦਾ ਮੈਂ ਕੀ ਦੇ ਸਕਦਾ ਆਪਣੇ ਮਹਿਬੂਬ ਨੂੰ ਜਦੋਂ ਇੰਨੀ ਗੱਲ ਸੁਣੀ ਤਾਂ ਬਾਬਾ ਫਰੀਦ ਆਕੇ ਪੇੜ ਥੱਲੇ ਬੈ ਗਏ ਮਾਲਾ ਫੇਰਨ ਲੱਗੇ ਤਾਂ ਮਾਲਾ ਵੱਲ ਧਿਆਨ ਗਿਆ ਉਹ ਫਰੀਦਾ ਇੱਕ ਉਹ ਨੌਜਵਾਨ ਇੱਕ ਉਹ ਨੌਜਵਾਨ ਹੈ ਜੋ ਕਹਿੰਦਾ ਪਿਆਰ 'ਚ ਹਿਸਾਬ ਨਹੀਂ ਹੁੰਦਾ ਤਾਂ ਇੱਕ ਤੇਰਾ ਇਸ਼ਕ ਕਿਦਾਂ ਦਾ ਤੂੰ ਹਿਸਾਬ ਰੱਖਦਾ ਫਿਰਦਾ ਕਿੰਨੇ ਮਣ ਕੇ ਫੇਰੇ ਕਹਿੰਦੇ ਉਸ ਵੇਲੇ ਮਾਲਾ ਤੋੜ ਦਿੱਤੀ ਕਿ ਲੈ اے ਰੱਬਾ ਮੈਂ ਵੀ ਤੈਨੂੰ ਇੰਨਾ ਪਿਆਰ ਕਰਦਾ ਹਾਂ ਕਿ ਤੋਂ ਮੈਂ ਵੀ ਕੋਈ ਹਿਸਾਬ ਕਿਤਾਬ ਨਹੀਂ ਕਰਨਾ ਕਿੰਨੀ ਵਾਰ ਨਾਮ ਲਿਆ ਤੇਰਾ ਹੁਣ ਜਦ ਤੱਕ ਸੁਆਸੇ ਨਾਮ ਲੈਂਦੇ ਹੀ ਰਹਿਣਾ باقی ਤਾਂ ਕੀ ਆ ਜਾਂਦਾ ਨਾ ਕਿ ਸਾਹਿਬ ਨੇ ਇੱਕ ਦਿਨ ਤਸਬੀਹ ਹੀ ਤੋੜਦੀ ਪੁੱਛਾ ਜੋ ਕਿਉਂ ਤੋ ਉਸ ਕੋ ਦਿਆ ਜਵਾਬ ਕਿਉਂ ਗਿਣ ਕੇ ਨਾਮ ਲੂੰ ਮੈਂ ਜੋ ਮੁਝੇ deta ਹੈ ਬੇ ਹਿਸਾਬ ਕਿ ਉਹਦਾ ਨਾਮ ਗਿਣ ਕੇ ਕੀ ਲੈਣਾ ਜਿਹੜਾ ਮੈਨੂੰ ਬੇ ਹਿਸਾਬ ਦੇ ਰਿਹਾ ਹੈ ਤਾਂ ਫਿਰ ਮੈਂ ਵੀ ਹਰ ਸਾਹ ਨਾਲੀ ਉਹਦਾ ਨਾਮ ਲੈਣਾ ਫਿਰ ਮੈਂ ਕਿ ਜਦੋਂ ਉਹ ਦਾਤਾ ਦੇਣ ਲੱਗੇ ਗਿਣਤੀ ਨਹੀਂ ਕਰਦਾ ਹਿਸਾਬ ਨਹੀਂ ਕਰਦਾ ਤਾਂ ਐਸੀ ਨਾਮ ਲੈਣ ਲੱਗੇ ਹਿਸਾਬ ਕਿਉਂ ਕਰੀਏ ਪਰ ਬੰਦਾ ਦੇਖੋ ਬੰਦਾ ਹਿਸਾਬ ਕਰਦਾ ਹੈ ਬੈੰਨੀ ਵਾਰ ਰੱਬ ਦਾ ਨਾਮ ਲਿਆ ਇੰਨੀਆਂ ਨਮਾਜ਼ਾਂ ਪੜੀਆਂ ਇੰਨੀ ਵਾਰ ਹੱਜ ਕੀਤਾ ਹੁਣ ਕਿਸੇ ਨੂੰ ਪੁੱਛ ਲਓ ਨਾ ਕਿੰਨੀ ਵਾਰ ਨਮਾਜ਼ ਪੜ੍ਹਦਾ ਪੰਜ ਟਾਈਮ ਕਿੰਨੀ ਵਾਰ ਹੱਜ ਕੀਤਾ ਇੰਨੀ ਵਾਰ ਹੱਜ ਕੀਤਾ ਕਿੰਨੀ ਵਾਰ ਪੂਜਾ ਕੀਤੀ ਇੰਨੀ ਵਾਰ ਕਿੰਨੇ ਵਰਤ ਰੱਖੇ ਇੰਨੇ ਵਰਤ ਰੱਖੇ ਬੰਦਾ ਵਰਤਾਂ ਦਾ ਬੰਦਾ দান ਪੁੰਨ ਦਾ ਵੀ ਹਿਸਾਬ ਰੱਖਦਾ ਰੱਬਾ ਤੇਰੇ ਨਾਮ ਤੇ ਇੰਨਾ দান ਕੀਤਾ ਬਲੋ ਸਮਝਦੇ ਹੋ ਕਿ ਨਹੀਂ ਉਹ ਜੇ ਉਹਦੀ ਖਾਤਰ ਕਰ ਰਹੇ ਉਹ ਤਾਂ ਹਿਸਾਬ ਨਾ ਰੱਖੋ ਜੋ ਹੋ ਸਕਦਾ ਹੈ ਉਹ ਕਰਦੇ ਚਲੇ ਜਾਈਏ ਜਦੋਂ ਉਹਦੀ ਖਾਤਰ ਕਰਦੇ ਚਲੇ ਜਾਂਦੇ ਆ ਤਾਂ ਫਿਰ ਉਹ ਵੀ ਸਾਨੂੰ ਪਰਦਾ ਚਲਾ ਜਾਂਦਾ ਹੈ ਕਿਉਂਕਿ ਫਿਰ ਜਿੱਦਾਂ ਦੱਸਿਆ ਉਹ ਨੌਜਵਾਨ ਨੇ ਕਿਹਾ ਮੈਂ ਉਹਦੇ ਨਾਲ ਇਸ਼ਕ ਕਰਦਾ ਹਾਂ ਉਹਦਾ ਬਰਤਨ ਤਾਂ ਛੋਟਾ ਸੀ ਜੇ ਵੱਡਾ ਹੁੰਦਾ ਉਹ ਵੀ ਭਰ ਦੇਣਾ ਸੀ ਤਾਂ ਤੁਸੀਂ ਵੀ ਆਪਣੇ ਰੱਬ ਨਾਲ ਇਸ਼ਕ ਕਰਕੇ ਦੇਖੋ ਉਹ ਵੀ ਇੰਨਾ ਭਰ ਦੇਗਾ ਕਿ ਤੁਹਾਡੇ ਜੀਵਨ ਦਾ ਬਰਤਨ ਛੋਟਾ ਪੈ ਜਾਏਗਾ ਤਾਂ ਹੀ ਤਾਂ ਕਹਿੰਦੇ ਨਾ ਕਿ ਦਿੰਦਾ ਦੇ ਲੈਂਦੇ ਥੱਕ ਪਾਈ ਬੰਦਾ ਥੱਕ ਜਾਂਦਾ ਹੈ ਪਰ ਜਦੋਂ ਦੇਣ ਤੇ ਆ ਜਾਵੇ ਇੰਨਾ ਦਿੰਦਾ ਕਿ ਉਹਦੀਆਂ ਦਾਤਾਂ ਜੇ ਵੱਡ ਆਪ ਤੇ ਵੱਡ ਤੇਰੀ ਉਹਦੀਆਂ ਦਾਤਾਂ ਦਾ ਕੋਈ ਅੰਤ ਨਹੀਂ ਹੈ ਪਰ ਹੁਣ ਬੰਦਾ ਕਰੇ ਕਿ ਬੰਦਾ ਇਸ਼ਕ ਹੀ ਉਹਨਾਂ ਨਾਲ ਕਰਕੇ ਬੈਠਾ ਹੈ ਜਿਨ੍ਹਾਂ ਦੀ ਆਪਣੀਆਂ ਹੱਦਾਂ ਆ। ਜਵਾਬ ਦਿਓ ਸਾਨੂੰ। ਬੰਦਾ ਇਸ਼ਕ ਹੀ ਉਹਨਾਂ ਨਾਲ ਕਰਕੇ ਬੈਠਾ ਜਿਨ੍ਹਾਂ ਦੀ ਆਪਣੀਆਂ ਹੱਦਾਂ ਔਰ ਬੰਦਾ ਚਾਹੁੰਦਾ ਜ਼ਿਆਦਾ ਹੈ ਪਰ ਅਗਲਾ ਕੀ ਕਰੇ ਤਾਂ ਉਹੀ ਗੱਲ ਹੋ ਗਈ। ਇੱਕ ਬੰਦੇ ਕੋ ਮੰਗਣ ਜਾਂਦੇ ਆ ਸਾਨੂੰ ਲੱਖ ਚਾਹੀਦਾ ਹੈ ਤਾਂ ਅਗਲੇ ਜੇਬ 'ਚ 10000 ਹੈ। ਹੁਣ ਜੇਦੀ ਜੇਬ 'ਚ 10000 ਨਾਲ ਲੱਖ ਕਿੱਥੋਂ ਮਿਲੇਗਾ ਤੁਹਾਨੂੰ? ਸਮਝ ਰਹੇ ਹੋ ਕਿ ਨਹੀਂ? ਅੱਜ ਬੰਦਾ ਦੁਨੀਆ ਤੋਂ ਆਸ ਰੱਖਦਾ ਹੈ ਦੁਨੀਆ ਤਾਂ ਪਹਿਲੀ ਨਿਰਾਸ਼ ਬੈਠੀ ਐ। ਉਹਨੇ ਤੈਨੂੰ ਕੀ ਦੇਣਾ? ਮੰਗਣਾ ਤੋਂ ਤੋ ਮੰਗ ਜੋ ਦਾਤਾਂ ਦਾ ਭੰਡਾਰ ਹੈ। ਤਾਂ ਹੀ ਤਾਂ ਅਸੀਂ ਹਮੇਸ਼ਾ ਦਸੀਦਾ ਕਿ ਰਿਜ਼ਕ ਦੇਣ ਵਾਲਾ ਖੁਸ਼ੀਆਂ ਦੇਣ ਵਾਲਾ ਉਹ ਮਾਲਕ ਹੈ। ਉੱਤੇ ਵਿਸ਼ਵਾਸ ਰੱਖਾਂਗੇ ਤਾਂ ਉਹਨਾਂ ਕਿਹੜੇ-ਕਿਹੜੇ ਜ਼ਰੀਏ ਤੁਹਾਨੂੰ ਖੁਸ਼ੀਆਂ ਦੇ ਦੇਣੀ ਆ ਤੁਹਾਨੂੰ ਰਿਜ਼ਕ ਦੇ ਦੇਣਾ ਉਹ ਹੀ ਜਾਣਦਾ ਹੈ। ਤਾਂ ਜੈਸੀ ਕਹਾਂਗੇ ਹੁਣ ਇਹ ਗੱਲ ਕਰਦੇ ਹੀ ਹੈ ਜੈਸੀ ਕਹਾਂਗੇ ਉਹ ਲੈ ਵੀ ਮੇਰੀ ਘੂਆ ਇੰਗਲੈਂਡ 'ਚ ਬੈਠੀ ਹੈ ਮੇਰਾ ਚਾਚਾ ਕੈਨੇਡਾ 'ਚ ਬੈਠਾ ਉਹ ਮੈਨੂੰ ਖਰਚਾ ਭੇਜੇਗਾ ਚਾਚਾ ਨਾਰਾਜ਼ ਹੋ ਗਿਆ ਖਰਚਾ ਕਿੱਥੋਂ ਆਏਗਾ। ਇਹਦਾ ਮਤਲਬ ਐਸੀ ਸੋਚਦੇ ਆ ਉਹੀ ਦੇਣ ਵਾਲਾ ਹੈ। ਪਰ ਦੇਣ ਵਾਲਾ ਕੋਈ ਇਨਸਾਨ ਨਹੀਂ ਹੁੰਦਾ ਦੇਣ ਵਾਲਾ ਉਹ ਦਾਤਾ ਹੁੰਦਾ ਹੈ। ਇਸ ਲਈ ਬੰਦਾ ਇਹ ਸੋਚੇ ਕਿ ਮੈਨੂੰ ਆਪਣੇ ਰੱਬ ਤੇ ਯਕੀਨ ਹੈ ਕਿ ਜਿਹੜਾ ਪੱਥਰਾਂ ਅੰਦਰ ਕੀੜਿਆਂ ਨੂੰ ਦੇ ਰਿਹਾ ਹੈ ਜ਼ਮੀਨ ਦੇ ਅੰਦਰ ਬੈਠੇ ਕੀੜੇ ਮੋੜਿਆਂ ਨੂੰ ਦੇ ਰਿਹਾ ਹੈ ਕਿ ਉਹ ਮੈਨੂੰ ਨਹੀਂ ਦੇਵੇਗਾ ਜਰਾ ਸੋਚ ਕੇ ਦੇਖੋ ਚਲੋ ਸਮਝਦੇ ਹੋ ਕਿ ਨਹੀਂ ਇਸ ਲਈ ਇੱਕ ਗੱਲ ਕਹਾਂਗੇ ਕਿ ਆਪਣੇ ਰੱਬ ਤੇ ਭਰੋਸਾ ਰੱਖੋ ਕਿਉਂਕਿ ਇਹ ਨੀਚਾਂ ਦੀ ਅشناਈ ਨਾਲੋਂ ਫੈਜ਼ ਕਿਸੇ ਨੇ ਪਾਇਆ ਕਿੱਕਰ ਤੇ ਅੰਗੂਰ ਚੜਾਇਆ ਹਰ ਪੱਤਾ जखਮਾਇਆ ਸਮਝ ਆਈ ਕਿ ਨਹੀਂ ਇਹ ਮੀਆਂ ਮੁਹੰਮਦ ਬਖਸ਼ੀ ਨੇ ਬੜੀ ਪਿਆਰੀ ਗੱਲ ਕਹੀ ਹੈ ਇਹ ਨੀਚਾਂ ਦੀ ਅਸ਼ਨਾਈ ਨਾਲ ਉਹ ਫੈਜ ਕਿਸੇ ਨਹੀਂ ਪਾਇਆ ਕਿੱਕਰ ਤੇ ਅੰਗੂਰ ਚੜਾਇਆ ਹਰ ਪੱਤਾ जखਮਾਇਆ ਉਹ ਕਹਿੰਦੇ ਕਿੱਕਰ ਦੇ ਪੇੜ ਤੇ ਨਾ ਅੰਗੂਰ ਦੀ ਬੇਲ ਚੜਾ ਦਿਓ ਤਾਂ ਤੁਸੀਂ ਦੇਖੋਗੇ ਉਹਦੇ ਸਾਰੇ ਪੱਤੇਆਂ ਦੇ ਕੰਡੇ ਜੁੱਬੇ ਹੋਣਗੇ ਕਿਉਂਕਿ ਅੰਗੂਰ ਦੀ ਬੇਲ ਦੇ ਪੱਤੇ ਬੜੇ ਨਰਮ ਹੁੰਦੇ ਆ ਤਾਂ ਕੰਡੇ ਤੁਹਾਨੂੰ ਪਤਾ ਹੀ ਹੈ ਉਹ ਜਿੱਦਾਂ ਜਿੱਦਾਂ ਬੇਲ ਨੇ ਵਧਣਾ ਹੈ ਕਿੱਕਰ ਦੇ ਕੰਡਿਆਂ ਨੇ ਉਹਨੂੰ ਚੀਰਦੇ ਚਲੇ ਜਾਣਾ ਕਹਿੰਦੇ ਇਸੇ ਤਰ੍ਹਾਂ ਜੇ ਇਨਸਾਨ ਸੋਚੇ ਕਿ ਜਿਹਨਾਂ ਦੀ ਸੋਚ ਨੀਮੀ ਹੈ ਜਿਹੜੇ ਆਪ ਬੁਰਾਈ ਨਾਲ ਭਰੇ ਹੋਏ ਆ ਉਹਨਾਂ ਨਾਲ ਯਾਰੀ ਲਾਵਾਂਗੇ ਔਰ ਮੇਰੇ ਜੀਵਨ 'ਚ ਖੁਸ਼ੀ ਆ ਜਾਣਗੀਆਂ ਤਾਂ ਕਹਿੰਦੇ ਨੀਚਾਂ ਦੀ ਅਸ਼ਨਾਈ ਨਾਲੋਂ ਅਸ਼ਨਾਈ ਦਾ ਮਤਲਬ ਹੈ ਉਹਦੇ ਨਾਲ ਪਿਆਰ ਕਰਨਾ ਉਹਦੇ ਨਾਲ ਯਾਰੀ ਲਾਣੀ ਔਰ ਬੰਦਾ ਸੋਚੇ ਇਹ ਨੀਚ ਨਾਲ ਯਾਰੀ ਲਾ ਕੇ ਕਿਉਂਕਿ ਨੀਚ ਦਾ ਮਤਲਬ ਕੀ ਹੈ ਨੀਚ ਦਾ ਮਤਲਬ ਜਾਤ ਪਾਤ ਦੀ ਗੱਲ ਨਹੀਂ ਕਰ ਰਹੇ ਨੀਚ ਦਾ ਮਤਲਬ ਹੈ ਇਨਸਾਨ ਦੀ ਸੋਚ ਦੇਖੋ ਇਹ ਕਹਿਣ ਨੂੰ ਤਾਂ ਬੜੇ ਧਨਵਾਨ ਹੁੰਦੇ ਐ ਕਹਿਣ ਨੂੰ ਤਾਂ ਬੜੀ ਬੰਦਾ ਕਹਿੰਦਾ ਮੇਰੀ ਬੜੀ ਇੱਜ਼ਤ ਹੈ ਮੇਰਾ ਬੜਾ ਨਾਮ ਹੈ ਪਰ ਕਰਨੀ ਉਹਨਾਂ ਦੀ ਕੀ ਹੁੰਦੀ ਐ ਨੀਚ ਸਮੀਰੋਕ ਨੇ ਕਿਉਂਕਿ ਬੰਦਾ ਜਿਦਾ ਸ੍ਰੀ ਗੁਰੂ ਰਵਿਦਾਸ ਜੀ ਨੇ ਵੀ ਕਿਹਾ ਹੈ ਕਿ ਰਵਿਦਾਸ ਜਨਮ ਕੇ ਕਾਰਨੇ ਹੋਤ ਨਾ ਕਉ ਨੀਚ ਨਰਕੋ ਨੀਚ ਕਰ ਡਾਰੀ ਹੈ ਉੱਚੇ ਕਰਮ ਕਾ ਕੀਚ ਕਿ ਉੱਚੇ ਕਰਮ ਬੁਰੇ ਕਰਮ ਜਦੋਂ ਇਨਸਾਨ ਕਰਦਾ ਹੈ ਤਾਂ ਬੁਰੇ ਕਰਮ ਹੀ ਇਨਸਾਨ ਨੂੰ ਨੀਚ ਬਣਾ ਦਿੰਦੇ ਕਹਿੰਦੇ ਜਨਮ ਨਾਲ ਕੋਈ ਨੀਚ ਨਹੀਂ ਹੁੰਦਾ ਜਨਮ ਨਾਲ ਕੋਈ ਉੱਚਾ ਨਹੀਂ ਹੁੰਦਾ ਉੱਚਾ ਵੀ ਇਨਸਾਨ ਆਪਣੀ ਕਰਨੀ ਨਾਲ ਹੁੰਦਾ ਹੈ ਤਾਂ ਨੀਚਾ ਵੀ ਇਨਸਾਨ ਆਪਣੀ ਕਰਨੀ ਨਾਲ ਹੁੰਦਾ ਹੈ ਹੁਣ ਜੇ ਦੀ ਕਰਨੀ ਨੀਚ ਹੈ ਬਿਸ਼ੱਕ ਉਹ ਜਿੰਨੀ ਮਰਜੀ ਉੱਚੀ ਸਟੇਜ ਤੇ ਬੈਠਾ ਹੋਵੇ ਪਰ ਜੇ ਕਰਨੀ ਨੀਚ ਹੈ ਤਾਂ ਉਹਦੇ ਨਾਲ ਯਾਰੀ ਲਾਲਾ ਮੰਗਦਾ ਸਾਨੂੰ ਲਾਭ ਨਹੀਂ ਹੋਏਗਾ ਉਲਟਾ ਸਾਨੂੰ ਉਸੇ ਤਰ੍ਹਾਂ ਨੁਕਸਾਨ ਹੋਏਗਾ ਜਿਦਾ ਅੰਗੂਰ ਦੀਵੇ ਨੂੰ ੱਚੇ ਕੀ ਕਰਦੇ ਪੇੜ ਤੇ ਚੜਵੀ ਜਾਵੇ ਨਾ ਤੂੰ ਉੱਚੇ ਜਾ ਕੇ ਉਹਨੂੰ ਫਾਇਦਾ ਨਹੀਂ ਹੁੰਦਾ ਬਲਕਿ ਉਲਟਾ ਆਪਣੇ ਪੱਤੇਆਂ ਨੂੰ ਚਰਾ ਕੇ ਵਹਿ ਜਾਂਦਾ ਹੀ ਆ ਸਮਝ ਆ ਰਹੀ ਸਾਡੀ ਗੱਲ ਇਸ ਲਈ ਬੰਦੇ ਨਾਲ ਯਾਰੀ ਲਾਣ ਤੋਂ ਪਹਿਲਾਂ ਉਹਦਾ ਕਰੈਕਟਰ ਦੇਖੋ ਕਿਰਦਾਰ ਦੇਖੋ ਇਹ ਨਾ ਦੇਖੋ ਕੋ ਧੰਮ ਕਿੰਨਾ ਹੈ ਕਿਉਂਕਿ ਹੁਣ ਹੋਵੇ ਲੱਖਾਂ ਕਰੋੜਾਂ ਪਰ ਕਰਦਾ ਨਸ਼ੇ ਹੋਵੇ ਹੋਵੇ ਜਵਾਰੀ ਉਹਦੇ ਨਾਲ ਯਾਰੀ ਲਾ ਲੋਗੇ ਤਾਂ ਤੁਹਾਨੂੰ ਤਾਰ ਦੇਗਾ ਉਹ ਬੇਸ਼ੱਕ ਕੋਈ ਫਕੀਰ ਹੋਵੇ ਹੱਥ ਤੇ ਸੁੱਕੀ ਰੋਟੀ ਹੋਵੇ ਅਗਰ ਉਹਦੀ ਕਰਨੀ ਅੱਛੀ ਏ ਉਹਦੇ ਨਾਲ ਯਾਰੀ ਲਾ ਲੋ ਕਿਉਂਕਿ ਅੱਛੇ ਨਾਲ ਯਾਰੀ ਲਾ ਕੇ ਤੁਹਾਡੇ ਜੀਵਨ ਚ ਅਛਾਈ ਆਏ ਸਮਝ ਆ ਰਹੀ ਏ ਕਿ ਨਹੀਂ ਇਸ ਲਈ ਕਿਸੇ ਨਾਲ ਮਿੱਤਰਤਾ ਕਰਨ ਤੋਂ ਪਹਿਲਾਂ ਉਹਦੀ ਕਰਨੀ ਦੇਖੋ ਉਹਦੇ ਕਰਮ ਦੇਖੋ ਇਹ ਅੱਛਾ ਹੈ ਜਾਂ ਬੁਰਾ ਹੈ ਪਰ ਅੱਜ ਇਨਸਾਨ ਤਰਾ ਗੌਰ ਕਰਨਾ ਅੱਜ ਇਨਸਾਨ ਯਾਰੀ ਵੀ ਲਾਂਦਾ ਹੈ ਤਾਂ ਇਹ ਨਹੀਂ ਦੇਖਦਾ ਕਰਨੀ ਇਹ ਦੇਖਦਾ ਕੋ ਮਾਲ ਕਿੰਨਾ ਹੈ ਗੱਡੀਆਂ ਕਿੰਨੀਆਂ ਆ ਗਈਆਂ ਇਹਦੇ ਕੋ ਸਾਮਾਨ ਕਿੰਨਾ ਹੈ ਤਾਂ ਕਿ ਉਹਦਾ ਲਾਭ ਲਵਾਂ ਸਮਝਦੇ ਹੋ ਕਿ ਨਹੀਂ ਕਹਿੰਦੇ ਹੈ ਇੱਥੇ ਇੱਕ ਬੜੀ ਪਿਆਰੀ ਗੱਲ ਯਾਦ ਆ ਗਈ ਸਾਨੂੰ ਇਹ ਗੱਲ ਬੜੀ ਸਮਝਣ ਵਾਲੀ ਹੈ ਕਿ Swami Vivekananda ਇੱਕ ਮਿੱਤਰ ਸੀ Swami Vivekananda ਮਿੱਤਰ ਸੀ ਮਾਤਾ ਪਿਤਾ ਨੇ ਉਹਨੂੰ ਕਿਹਾ ਕਿ ਬੇਟਾ ਤੇਰੇ ਵਾਸਤੇ ਲੜਕੀ ਪਸੰਦ ਕੀਤੀ ਹੈ ਚੱਲ ਲੜਕੀ ਵਾਲਿਆਂ ਕੋ ਜਾਣਾ ਹੈ ਤਾਂ ਕਿ ਤੂੰ ਲੜਕੀ ਦੇਖ ਲਵੇਂ ਔਰ ਲੜਕੀ ਤੈਨੂੰ ਦੇਖ ਲਵੇ ਕਿ ਤੁਹਾਡਾ ਰਿਸ਼ਤਾ ਕਰਨਾ ਹੈ ਉਹਨੂੰ ਮਿੱਤਰ ਵਿਵੇਕਾਨੰਦ ਦੇ ਨਾਲ ਬੜਾ ਪਿਆਰ ਕਰਦਾ ਸੀ ਉਹ ਕੁਛ ਵੀ ਸਲਾਹ ਕਰਦਾ ਸੀ ਤਾਂ ਉਹ ਆਪਣੇ ਮਿੱਤਰ ਦੀ ਸਲਾਹ ਲੈ ਕੇ ਕਰਦਾ ਸੀ ਹੁਣ ਜਦੋਂ ਉਹਨਾਂ ਨੇ ਆ ਕੇ ਵਿਵੇਕਾਨੰਦ ਨੂੰ ਦੱਸਿਆ ਕਿ ਨਾਲ ਮਿੱਤਰ ਤੂੰ ਹੀ ਚੱਲ ਤਾਂ ਉਸ ਵੇਲੇ ਵਿਵੇਕਾਨੰਦ ਜੀ ਹਲੇ ਸਵਾਮੀ ਵਿਵੇਕਾਨੰਦ ਨਹੀਂ ਹੋਏ ਸੀ ਹਲੇ ਨਿਰਿੰਦਰ ਸੀ ਉਹ ਜਿਹਦਾ ਬੰਦਾ ਕਹਿੰਦਾ ਸਕੂਲ ਕਾਲਜ ਅਚ ਪੜਨ ਵਾਲੇ ਮਿੱਤਰ ਪਰ ਹਲੇ ਵਿਸ਼ਖ ਵਿਵੇਕਾਨੰਦ ਨਹੀਂ ਹੋਏ ਸੀ ਪਰ ਫਿਰ ਵੀ ਸਮਝ ਬੜੀ ਸੀ ਤਾਂ ਵਿਵੇਕਾਨੰਦ ਜੀ ਨੇ ਕੀ ਕਿਹਾ ਮਿੱਤਰ ਇੱਕ ਸ਼ਰਤ ਤੇ ਤੇਰੇ ਨਾਲ ਜਾਣਾ ਮੈਂ ਕਹਿੰਦਾ ਜੋ ਕਿਹੜੀ ਸ਼ਰਤ ਹੈ ਕਹਿੰਦਾ ਜੇ ਤੂੰ ਸੂਟ ਬੂਟ ਪਾਣ ਦੀ ਬਜਾਏ ਸਿੰਪਲ ਚੱਪਲ ਚ ਚੱਲ ਉਹ ਸਮੀਤ ਹੋਗ ਨਹੀਂ ਸਧਾਰਨ ਕੋੜਤਾ ਵੀ ਆਮਾ ਪਾਣਾ ਹੈ ਔਰ ਸਿੰਪਲ ਕਪੜਿਆਂ ਚ ਜਾਣਾ ਹੈ ਜੇ ਸਿੰਪਲ ਬਣ ਕੇ ਜਾਉਂਗਾ ਫਿਰ ਮੈਂ ਤੇਰੇ ਨਾਲ ਚੱਲਣਾ ਨਹੀਂ ਤਾਂ ਮੈਂ ਨਹੀਂ ਜਾਣਾ ਕਿਉਂਕਿ ਸਵਾਮੀ ਵੇਕਾਨੰਦ ਜੀ ਨੇ ਆਪ ਤੇ ਮੈਰਿਜ ਕੀਤੀ ਨਹੀਂ ਸੀ ਉਹ ਤਾਂ ਸੰਸਾਰ ਨੂੰ ਤਾਰਨ ਵਿੱਚ ਲੱਗ ਗਏ ਸੀ ਪਰ ਆਪਣੇ ਮਿੱਤਰ ਨੂੰ ਸਲਾਹ ਕੀ ਦਿੱਤੀ ਉਹ ਮਿੱਤਰ ਕਹਿੰਦਾ ਕਮਾਲ ਦੀ ਗੱਲ ਹੈ ਯਾਰ ਇਹ ਤੂੰ ਕੀ ਕਹਿ ਰਿਹਾ ਹੈ ਲੋਕ ਜਾਂਦੇ ਆ ਲੜਕੀ ਦੇਖਣ ਚੰਗੇ ਬੂਟ ਪਾਉਂਦੇ ਆ ਚੰਗਾ ਕੋਟ ਪੈਂਟ ਪਾਉਂਦੇ ਆ ਚੰਗਾ ਵਧੀਆ ਰੂਪ ਬਣਾ ਕੇ ਜਾਂਦੇ ਆ ਤਾਂ ਕਿ ਲੜਕੀ ਪਸੰਦ ਕਰ ਲਵੇ ਆ ਤੂੰ ਮੈਨੂੰ ਕੀ ਕਹਿ ਰਿਹਾ ਹੈ ਕਿ ਚੱਪਲ ਬਾ ਕੇ ਜਾਣੀ ਹੈ ਜੇ ਤਾਂ ਕਹਿੰਦੇ ਨਾ ਕੈਂਚੀ ਚੱਪਲ ਉਹ ਪਾ ਕੇ ਜਾਣੀ ਹੈ ਔਰ ਸਧਾਰਨ ਕੁਰਤਾ ਵੀ ਆਮਾ ਪਾ ਕੇ ਜਾਣਾ ਹੈ ਬਾਲ ਵੀ ਬਖੇਰ ਕੇ ਜਾਣਾ ਹੈ ਉਦਾਂ ਦੇ ਹਾਲਾਤ ਵਿੱਚ ਜਾਣਾ ਜਿੱਦਾਂ ਤੂੰ ਘਰ 'ਚ ਰੋਜ਼ ਰਹਿੰਦਾ ਹੈ ਬੋਲੋ ਸਮਝਦੇ ਹੋ ਕਿ ਨਹੀਂ ਉਹ ਕਹਿੰਦਾ ਕਾਰਨ ਕੀ ਹੈ ਤਾਂ ਮੇਕਾ ਨਾਮ ਜੀ ਕਹਿੰਦੇ ਉਹ ਗੱਲ ਸੁਣੋ ਅੱਜ ਹੁੰਦਾ ਕੀ ਐ ਘਰ ਟੁੱਟਦੇ ਕਦੋਂ ਐ ਜਦੋਂ ਬੰਦਾ 68 ਬਾਟ ਨਾਲ ਆਪਣਾ ਟੋਰ ਕੱਢ ਕੇ ਚਲਾ ਜਾਂਦਾ ਹੈ ਔਰ ਉਹ ਲੜਕੀ ਸ਼ਾਦੀ ਕਰਕੇ ਘਰ ਆ ਜਾਂਦੀ ਘਰ ਜਦੋਂ ਆ ਕੇ ਸਿੰਪਲ ਦੇਖਦੀ ਤਾਂ ਫਿਰ ਉਹ ਦਿਲ ਹੀ ਟੁੱਟ ਜਾਂਦਾ ਦੇਖਿਆ ਤਾਂ ਕੁਛ ਨਹੀਂ ਨਿਕਲਿਆ ਕੁਛ ਜੇ ਸੱਚਾ ਪਿਆਰ ਹੋਏਗਾ ਨਾ ਸਿੰਪਲ ਬਣ ਕੇ ਜਾਓ ਉਹ ਲਾਈਫ ਲੈ ਕੇ ਜਾਓ ਜਿੱਦਾਂ ਦੇ ਤੁਸੀਂ ਆਪਣੇ ਜੀਵਨ ਚ ਰਹਿੰਦੇ ਹੋ ਕਿਉਂਕਿ ਉੱਥੇ ਲੜਕੀ ਤੁਹਾਨੂੰ ਪਸੰਦ ਕਰਕੇ ਤੈਨੂੰ ਚੁਣੇਗੀ ਤਾਂ ਜਿਹੜੀ ਬੁਰੀ ਹਾਲਤ ਵਿੱਚ ਤੇ ਤੈਨੂੰ ਚੁਣੇਗੀ ਨਾ ਉਹ ਕੱਲ ਨੂੰ ਮਾੜੇ ਤੋਂ ਮਾੜੇ ਹਾਲਾਤ ਵਿੱਚ ਵੀ ਤੇਰੇ ਨਾਲ ਖੜੀ ਹੋਏਗੀ ਗੱਲ ਬੜੀ ਸਮਝਣ ਵਾਲੀ ਵੇਕਾ ਨੰਨ ਜੀ ਦੀ ਪਰ ਤੁਹਾਨੂੰ ਠਹਿਰ ਕੇ ਸਮਝ ਆਣੀ ਹੈ ਸਮਝ ਆ ਰਹੀ ਹੈ ਕਿ ਨਹੀਂ ਕਿਉਂਕਿ ਜੇ ਨਾ ਤੁਹਾਡੀ ਉਹ ਹਾਲਤ ਨਾਲ ਚੁਣੌਤ ਕਰ ਲਿਆ ਕਿ ਠੀਕ ਹੈ ਇਦਾਂ ਦਾ ਹੈ ਚੱਪਲ ਪਾਈ ਹੈ ਕੁਰਤਾ ਪਿਆ ਮੈਂ ਮੈਨੂੰ ਕਬੂਲ ਹੈ ਇਹਦਾ ਮਤਲਬ ਉਹ ਨਾ ਤੇਰੇ ਅਸਲੀ ਰੂਪ ਨਾਲ ਪਿਆਰ ਕੀਤਾ ਹੈ ਕਿਉਂਕਿ ਘਰ 'ਚ ਤੁਸੀਂ ਕਿਦਾਂ 24 ਘੰਟੇ ਕਿਦਾਂ ਰਹਿੰਦੇ ਹੋ ਪਰ ਕਿਸੇ ਨੂੰ ਮਿਲਣ ਜਾਣਾ ਹੋਵੇ ਤਾਂ ਬਸ ਉਹ 10 ਮਿੰਟ 'ਚ ਤੁਸੀਂ ਇਦਾਂ ਦੀ ਤਿਆਰੀ ਕਰ ਲੈਂਦੇ ਹੋ ਸ਼ੈਂਪੂ ਪਾਊਡਰ ਲਿਪਸਟਿਕ ਇਹ ਵੋਗੇ ਅਗਲਾ ਦੇਖ ਕੇ ਕਹਿੰਦਾ ਹੈ ਜਦਾ ਕਹਿੰਦੇ ਨੱਥੂ ਲਾਲ ਦੀ ਗੱਲ ਯਾਦ ਆ ਗਈ ਥੋੜਾ ਹੱਸ ਵੀ ਲਿਆ ਕਰੋ ਨੱਥੂ ਲਾਲ ਦੀ ਗੱਲ ਯਾਦ ਆ ਗਈ ਨੱਥੂ ਲਾਲ ਦੀ ਪਤਨੀ ਦਾ ਕਹਿੰਦੇ ਜਨਮ ਦਿਨ ਸੀ ਨੱਥੂ ਲਾਲ ਉਹਦੇ ਵਾਸਤੇ ਗਿਫਟ ਲਿਆਉਂਦਾ ਜਦੋਂ ਗਿਫਟ ਲਿਆਉਂਦਾ ਉਹਨੇ ਗਿਫਟ ਖੋਲਿਆ ਦੇਖਿਆ ਆਈਫੋਨ ਦਾ ਡੱਬਾ ਉਹ ਕਹਿੰਦੀ ਆਈਫੋਨ ਨਮਾ ਨੱਥੂ ਲਾਲ ਕਹਿੰਦਾ ਹਾਂ ਦੇਖ ਹੁਣ ਖੋਲਣ ਲੱਗੀ ਜਦੋਂ ਖੋਲਿਆ ਤਾਂ ਵਿੱਚੋਂ ਨਿਕਲਿਆ ਨੋਕੀਆ ਯਾਨੀ ਨਿਕਲਿਆ ਫੋਨ ਉਹ ਕਹਿੰਦੀ ਆਹ ਕੀ ਡੱਬਾ ਆਈਫੋਨ ਦਾ ਆ ਵਿੱਚੋਂ ਵੀ ਕੱਢਿਆ ਉਹ ਕਹਿੰਦਾ ਬਦਲਾ ਲਿਆ ਮੈਂ ਜਦੋਂ ਮੈਂ ਵੀ ਤੈਨੂੰ ਦੇਖਣ ਆਇਆ ਸੀ ਤਾਂ ਇਦਾਂ ਹਾਰ ਸ਼ਿੰਗਾਰ ਕੇ ਖੜਾ ਕਰਤਾ ਕਿ ਸਾਹਮਣੇ ਕੁਝ ਹੂਰ ਸੀ ਨਿਕਲੀ ਕੁਝ ਹੋਰ ਇਹਦਾ ਇੱਥੇ ਆ ਕੇ ਪਤਾ ਲੱਗਾ ਇਹ ਤਾਂ ਮੇਰਾ ਖੂਨ ਪੀਣ ਵਾਲੀ ਜੁੜੇਲ ਨਿਕਲੀ ਜੋ ਮੇਰੇ ਦਿਨ ਰਾਤ ਖੂਨ ਚੂਸ ਰਹੀ ਹੈ ਅਮੀਨਾ ਜਰਾ ਕਿਉਂਕਿ ਕਈ ਵਾਰ ਬੰਦਾ ਸਜਾਵਟ ਇਦਾਂ ਦੀ ਕਰ ਲੈਂਦਾ ਹੈ ਕਿ ਬਾਹਰੋਂ ਦੇਖਣ ਨੂੰ ਬੜਾ ਸੁੰਦਰ ਲੱਗਦਾ ਹੈ ਪਰ ਪਤਾ ਬਾਅਦ ਚੋਂ ਲੱਗਦਾ ਬੋਲਵਾਣੀ ਤਾਂ ਉਹਦੀ ਕਰਨੀ ਤਾਂ ਉਹ ਕਿ ਇਹ ਕੋਈ ਫਰਿਸ਼ਤਾ ਨਹੀਂ ਸੀ ਇਹ ਤਾਂ ਬਈ ਸ਼ੈਤਾਨ ਸੀ ਜਿਹੜਾ ਮੇਰਾ ਖੂਨ ਹੀ ਪੀ ਰਿਹਾ ਸੋ ਦੱਸਣਾ ਕੀ ਚਾਹਦੇ ਆ ਕਿ ਬੇਵਿਕਾ ਨੰਦ ਨੇ ਉਹਨੂੰ ਸਲਾਹ ਦਿੱਤੀ ਕਿ ਇਸ ਰੂਪ ਚ ਜਾਏਗਾ ਔਰ ਤੈਨੂੰ ਜਿਹੜਾ ਪਸੰਦ ਕਰੇਗਾ ਨਾ ਉਹ ਸੱਚਾ ਪਿਆਰ ਹੋਏਗਾ ਤਾਂ ਜਿਹੜਾ ਦਿਖਾਵੇ ਨੂੰ ਦੇਖ ਕੇ ਪਸੰਦ ਕਰੇ ਉਹ ਫਿਰ ਸੱਚਾ ਪਿਆਰ ਨਹੀਂ ਹੁੰਦਾ ਉਹ ਤਾਂ ਦਿਖਾਵੇ ਨਾਲ ਹੁੰਦਾ ਹੈ ਔਰ ਜਿੱਦਾਂ ਹੀ ਉਹ ਸੂਟ ਬੂਟ ਜਾਣ ਕੇ ਪਿਆਰ ਵੀ ਨਾਲ ਹੀ ਚਲਾ ਜਾਏਗਾ ਸਮਝ ਆ ਰਹੀ ਹੈ ਕਿਉਂਕਿ ਫਿਰ ਪਿਆਰ ਬੰਦੇ ਨਾਲ ਨਹੀਂ ਹੁੰਦਾ ਉਹਦੀਆਂ ਹੁਣ ਬੰਦਾ ਫਰਜ਼ ਕਰੋ ਤੁਸੀਂ ਕਿਸੇ ਨਾਲ ਯਾਰੀ ਲਾਉਂਦੇ ਹੋ ਗੱਡੀ ਦੇਖ ਕੇ ਕੱਲ ਨੂੰ ਉਹਦੀ ਗੱਡੀ ਚਲੀ ਜਾਂਦੀ ਹੈ ਤੇ ਤੁਹਾਡੀ ਯਾਰੀ ਵੀ ਕਹਿੰਦਾ ਲੈ ਹੁਣ ਗੱਡੀ ਗਈ ਤੇ ਯਾਰੀ ਵੀ ਗਈ ਉਕੇ ਇਹਦੇ ਕਰਕੇ ਤੇ ਯਾਰੀ ਲਾਈ ਸੀ ਪਰ ਜੇ ਤੁਸੀਂ ਯਾਰੀ ਲਾਉਂਦੇ ਉਹਦੀ ਅਛਾਈ ਦੇ ਨਾਲ ਤਾਂ ਬੰਦਾ 100 ਸਾਲ ਦਾ ਵੀ ਹੋ ਜਾਏਗਾ ਉਹਦੀ ਅਛਾਈ ਨਹੀਂ ਕਿਤੇ ਜਾਏਗੀ ਤਾਂ ਤੁਹਾਡੀ ਯਾਰੀ ਵੀ ਕਿਤੇ ਨਹੀਂ ਜਾਏਗੀ ਇਸ ਲਈ ਜਦ ਵੀ ਕਿਸੇ ਨਾਲ ਯਾਰੀ ਲਾਈਏ ਜਦ ਵੀ ਕਿਸੇ ਨਾਲ ਜੁੜੀਏ ਉਹਦੀ ਕਰਨੀ ਨੂੰ ਦੇਖ ਕੇ ਜੁੜੀਏ ਨਾ ਕਿ ਉਹਦੇ ਪਦਾਰਥਾਂ ਨੂੰ ਦੇਖ ਕੇ ਕਿਉਂਕਿ ਪਦਾਰਥਾਂ ਦੇ ਜਾਂਦੇ ਰਹਿੰਦੇ ਆ